ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਵੀ ਕਿਹੜੇ ਘੱਲੇ ਨੇ? ਦੋ ਮੰਤਰੀ ਘੱਲ ਦਿੱਤੇ, ਇੱਕ ਨੂੰ ਤੇ ਮੋਦੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਆਪਕੋ ਹਿੰਦੀ ਸਮਝ ਆਤੀ? ਉਹ ਆਪ ਹੱਥ ਜੋੜ ਕੇ ਖਲੋਤਾ ਰਿਹਾ। They were not prepared. ਕੋਈ ਆਦਮੀ ਜਿਹੜਾ ਪ੍ਰਾਈਮ ਮਿਨਿਸਟਰ ਨੂੰ ਸਵਾਲ ਕਰ ਸਕਦਾ ਹੈ, ਦਲੀਲ ਨਾਲ ਗੱਲ ਕਰ ਸਕਦਾ ਹੈ, ਉਹਨਾਂ ਨੂੰ ਅਪੀਲ ਕਰ ਸਕਦਾ ਹੈ। ਕੋਈ ਚੰਗਾ ਵਕੀਲ ਪੇਸ਼ ਕਰੋਗੇ ਤੇ ਸੁਪਰੀਮ ਕੋਰਟ ਵੀ ਸੁਣਦੀ ਉਹਨੂੰ ਤੇ ਹਾਈ ਕੋਰਟ ਵੀ ਸੁਣਦਾ। ਆ ਮਾੜੇ ਵਕੀਲ ਪੇਸ਼ ਕਰਦੇ ਹੋ ਤੇ ਤੁਹਾਨੂੰ ਸੈਸ਼ਨ ਜੱਜ ਹੀ ਨਹੀਂ ਸੁਣਦਾ ਤੁਹਾਡੀ। ਤਾਂ ਗੱਲ ਇਹ ਸੀ ਕਿ ਤੁਸੀਂ ਵਕੀਲ ਹੋ ਘੱਲੇ, ਉਹ ਹਿੰਦੀ ਬੋਲਦੇ ਸੀ, ਉਹ ਪੰਜਾਬੀ ਬੋਲਦਾ ਸੀ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਸੀ ਆ ਰਹੀ, ਇਹਨਾਂ ਨੂੰ ਹਿੰਦੀ ਸਮਝ ਨਹੀਂ ਸੀ ਆ ਰਹੀ। ਤੁਸੀਂ ਕਿਸ ਕਿਸਮ ਦੇ ਬੰਦੇ ਘੱਲੇ? ਤੁਸੀਂ ਵੇਖੋ, ਜੇ ਘੱਲਣਾ ਹੀ ਸੀ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਦੀ ਜਗ੍ਹਾ ਤੇ ਜਿਹੜਾ ਇਰੀਗੇਸ਼ਨ ਮਿਨਿਸਟਰ, ਉਹ ਕਿਉਂ ਨਹੀਂ ਘੱਲਿਆ ਜੀ? The man responsible for these floods, ਜਿਹਨੇ ਫਲੱਡਸ ਰੋਕਣੇ ਸੀ। ਜਦੋਂ ਵੀ ਤੁਹਾਨੂੰ ਪਤਾ ਹੈ ਕੋਈ ਲੀਗਲ ਮੈਟਰ ਹੁੰਦੀ, ਇਨਕਮ ਟੈਕਸ ਤੁਹਾਨੂੰ ਪੈਂਦਾ ਹੈ, ਤੇ ਤੁਸੀਂ ਸੀਏ ਖੜਾ ਕਰਦੇ ਉੱਥੇ ਕਿ ਆਪਣਾ ਸਿਕਿਉਰਿਟੀ ਦਾ ਇੰਚਾਰਜ ਘੱਲ ਦਿਓ? ਮੈਨੂੰ ਇੰਨੀ ਗੱਲ ਦਾ ਜਵਾਬ ਦੇ ਦਿਓ। ਤੁਹਾਨੂੰ ਇਨਕਮ ਟੈਕਸ ਵਾਲੇ ਕੋਈ ਸਵਾਲ ਪਾਉਂਦੇ ਨੇ, ਕੋਈ ਇਨਕਮ ਟੈਕਸ ਤੁਹਾਡੇ ਕੋਲ ਰਿਟਰਨਸ ਬਾਰੇ ਕੋਈ ਗੱਲ ਕਰਦੀ ਹੈ, ਤਾਂ ਤੁਸੀਂ ਆਪਣੇ ਸੀਏ ਨੂੰ ਸਾਹਮਣੇ ਰੱਖਦੇ ਹੋ ਕਿ ਆਪਾਂ ਸਿਕਿਉਰਿਟੀ ਇੰਚਾਰਜ ਨੂੰ ਘੱਲੀਦਾ, ਜੇ ਉੱਥੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਹੀ ਕਰਨੀ ਸੀ? ਤੇ ਦੂਸਰੀ ਗੱਲ ਇਹ ਸੀ ਕਿ ਇੱਥੇ ਮੇਰਾ ਇਹ ਮੰਨਣਾ ਹੈ ਕਿ he has lost a golden opportunity. ਇਹਨਾਂ ਨੂੰ ਆਪ ਜਾਣਾ ਚਾਹੀਦਾ, ਜਿਸ ਮਰਜ਼ੀ ਹਾਲਾਤ ਦੇ ਵਿੱਚ ਸਨ। ਕੋਈ ਇੰਨੇ ਵੀ ਕ੍ਰਿਟੀਕਲ ਨਹੀਂ ਸੀ, ਆਣਾ ਤੇ ਨਾ ਹੈਲੀਕਾਪਟਰ ਤੇ ਚੜ੍ਹ ਕੇ ਸੀ, ਇਹਨਾਂ ਕਿਹੜਾ ਕੋਈ ਉੱਥੇ ਬਾਈ ਕਾਰ ਟਰੈਵਲ ਕਰਕੇ ਆਣਾ ਸੀ? He could have been there. And ਉਸ ਜਗ੍ਹਾ ਦੇ ਉੱਤੇ ਮੈਂ ਸਮਝਣਾ ਇੱਕ ਵੱਡੀ ਕਮੀ ਰਹੀ, ਇਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਦੇ ਹੈਡਸ ਨੂੰ ਵੀ ਬੁਲਾਉਣਾ ਚਾਹੀਦਾ ਸੀ। Leader of the opposition should have been there. ਤੋ ਇਹਦੇ ਵਿੱਚ ਚੰਦ ਗੱਲਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਤੁਹਾਡੀ। ਐਂਡ ਬੜਾ ਅਨਫੋਰਚੂਨੇਟ ਗੱਲ ਹੈ, ਕੈਬ ਸਿਨਹਾ ਸਾਹਿਬ ਕਹਿ ਰਹੇ ਨੇ 1582 ਕਰੋੜ ਰੁਪਇਆ ਸੀ ਸਾਡੇ ਕੋਲ। ਚਲੋ ਕੈਬ ਸਿਨਹਾ ਜੀ ਨੂੰ ਮੈਂ ਪੁੱਛ ਲੈਣਾ, 1582 ਤੇ ਤੁਹਾਡੇ ਕੋਲ ਪਿਆ ਹੀ ਹੈ ਨਾ ਜੀ, ਘੱਟ ਤੋਂ ਘੱਟ ਉਹ ਤੇ ਘੱਲੋ ਇਮੀਡੀਏਟਲੀ, ਉਹ ਰਿਲੀਜ਼ ਕਰੋ। ਤੁਹਾਡੇ ਕੋਲ ਤੁਸੀਂ ਪਹਿਲੀ ਕਿਸ਼ਤ ਜਿਹੜੀ ਹੈ ਤੁਸੀਂ ਰਿਲੀਜ਼ ਕਰੋ, ਜਦੋਂ ਪ੍ਰਾਈਮ ਮਿਨਿਸਟਰ ਦੀ ਆ ਜਾਏਗੀ। ਵੇਖੋ, ਜੇ ਅਸੀਂ 20,000 ਨਾਲ ਵੀ 4 ਲੱਖ ਏਕੜ ਨੂੰ ਦਿੰਦੇ ਆ ਤੇ 800 ਕਰੋੜ ਰੁਪਈਆ ਚਾਹੀਦਾ, ਘੱਟ ਤੋਂ ਘੱਟ ਉਹ ਦਿਓ। ਅਗਲੀ ਕਿਸ਼ਤ ਆ ਜਾਏਗੀ ਤੇ 1200 ਹੋਰ ਦੇ ਦਿਓ। ਕਿਸਾਨਾਂ ਕੋਲ ਤੇ ਕੁਝ ਪਹੁੰਚੇ ਜੀ, ਕੋਈ ਰੀਹੈਬਿਲਿਟੇਸ਼ਨ ਦਾ ਕੰਮ ਉੱਥੇ ਸ਼ੁਰੂ ਕੀਤਾ ਜਾਏ। ਐਂਡ ਅਨਫੋਰਚੂਨੇਟ ਗੱਲ ਹੈ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਹੁਣ ਮੈਂ ਤੁਹਾਨੂੰ ਇਹਦੇ 'ਚ ਤੁਸੀਂ ਵੇਖੋ, ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਪੁੱਛਿਆ ਗਿਆ ਕਿ ਐਸਡੀਆਰਐਫ ਦੇ ਪੈਸੇ ਕਿੱਥੇ 12,000 ਕਰੋੜ? ਫਾਈਨੈਂਸ ਮਿਨਿਸਟਰ ਕਹਿੰਦੇ ਸਾਡੇ ਕੋਲ ਇੱਕ ਦਮੜੀ ਵੀ ਉਹਦੇ ਚੋਂ ਹੈ ਨਹੀਂ। ਅਮਨ ਅਰੋੜਾ ਜੀ ਕਹਿੰਦੇ ਨੇ ਕਿ ਸਾਡੇ ਕੋਲ ਫੰਡ ਹੈ ਨੇ, ਬਟ ਉਹਦੀਆਂ ਸ਼ਰਤਾਂ ਇੰਨੀਆਂ ਲੱਗੀਆਂ ਨੇ, ਅਸੀਂ ਉਹ ਫੰਡ ਨਹੀਂ ਕੱਢ ਸਕਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਬਸਟੈਂਸ਼ੀਅਲ ਫੰਡਸ ਆਰ ਅਵੇਲੇਬਲ ਤੇ ਸਾਡੇ ਕੋਲ ਪੈਸਿਆਂ ਦੀ ਕੋਈ ਕਮੀ ਹੈ ਨਹੀਂ। ਤੇ ਦੱਸੋ ਪੈਸੇ ਹੈ ਕਿੱਥੇ ਨੇ? ਤਿੰਨ ਬੰਦੇ, ਤਿੰਨ ਸਟੇਟਮੈਂਟਸ, ਪੰਜਾਬ ਨੂੰ ਵਿੱਚੋਂ ਕੁਝ ਵੀ ਨਹੀਂ ਲੱਭ ਰਿਹਾ ਜੀ। ਸੋ ਇਹ ਸਾਰੀ ਚੀਜ਼ ਜਿਹੜੀ ਹੈ, ਇਹ ਅਸੀਂ ਇਹਨਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਬਹੁਤ ਬੁਰੀ ਤਰ੍ਹਾਂ ਜਿਹੜਾ ਤਾਲਮੇਲ ਇਹ ਤਿੰਨੋਂ ਏਜੰਸੀਜ਼ ਦਾ ਆਪਸ 'ਚ ਨਹੀਂ ਰਿਹਾ। ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ ਪ੍ਰੈਡਿਕਟ ਕਰਦਾ ਰੇਨਫਾਲ ਨੂੰ, ਉਹਨੇ ਬਿਲਕੁਲ ਵਧੀਆ ਢੰਗ ਦੇ ਨਾਲ ਮਈ ਦੇ ਮਹੀਨੇ ਵਿੱਚ ਦੱਸ ਦਿੱਤਾ ਸੀ ਕਿ ਜੂਨ ਤੇ ਜੁਲਾਈ ਵਿੱਚ ਕਿੰਨੀ ਬਰਸਾਤ ਹੋਣੀ। ਉਸ ਤੋਂ ਬਾਅਦ ਜਿਹੜਾ ਸੈਂਟਰ ਦਾ ਵਾਟਰਸ ਕਮਿਸ਼ਨ ਹੈ, ਜਿਹੜਾ ਇਰੀਗੇਸ਼ਨ ਦਾ ਮਹਿਕਮਾ, ਉਹਦੇ ਨਾਲ ਜਿਹੜੇ ਡੈਮਜ਼ ਨੂੰ ਕੰਟਰੋਲ ਕਰਦੇ ਨੇ, ਉਹਦੇ ਨਾਲ ਤਾਲਮੇਲ ਰੱਖਣਾ ਚਾਹੀਦਾ ਸੀ ਚੀਫ ਮਿਨਿਸਟਰ ਨੂੰ, ਇਰੀਗੇਸ਼ਨ ਮਿਨਿਸਟਰ ਨੂੰ, ਚੀਫ ਸੈਕਟਰੀ ਨੂੰ ਤੇ ਇਰੀਗੇਸ਼ਨ ਸੈਕਟਰੀ। ਇਹਨਾਂ ਦਾ ਸੁਮੇਲ ਹੁੰਦਾ ਤਾਂ ਪੰਜਾਬ ਦਾ ਨੁਕਸਾਨ, ਕਿਉਂਕਿ ਇਹ ਚੀਜ਼ ਕੁਦਰਤੀ ਜ਼ਰੂਰ ਹੈ, but 80% man made, they should have been prepared. ਇਹ ਪਿਛਲੇ ਸਾਲ ਵੀ ਤੁਹਾਨੂੰ ਪਤਾ ਕਿੰਨਾ ਭਾਰੀ ਨੁਕਸਾਨ ਘੱਗਰ ਦਾ ਹੋਇਆ, ਇਸੇ ਗੱਲ ਕਾਰਨ ਮੈਂ ਸਵਾਲ ਕੀਤਾ ਸੀ। ਤੋ ਅੱਜ ਦੀ ਇਹ ਜਿਹੜੀ ਪ੍ਰੈਸ ਦੀ ਤੁਹਾਨੂੰ ਬੇਨਤੀ ਕਰਕੇ ਇੱਥੇ ਬੁਲਾਇਆ ਗਿਆ, ਉਹਦੇ ਵਿੱਚ ਇੱਕ ਬਹੁਤ ਵੱਡੀ ਕਮੀ ਪੇਸ਼ੀ ਹੈ ਕਿ 45 ਦਿਨ ਦਾ ਤੁਸੀਂ ਟਾਈਮ ਦੇ ਦਿੱਤਾ, ਪੈਸੇ ਤੁਹਾਡੇ ਕੋਲ ਪਏ ਹੈ ਨੇ। ਤੁਸੀਂ 50,000 ਰੁਪਈਆ ਫੀ ਕਿੱਲੇ ਦਾ ਤੁਸੀਂ ਵੀ ਮੰਗ ਕੀਤੀ, ਅਸੀਂ ਵੀ ਮੰਗ ਕੀਤੀ। 20,000 ਤੇ ਮੈਂ ਮੰਗ ਕਰਾਂਗਾ ਇਮੀਡੀਏਟਲੀ ਰਿਲੀਜ਼ ਕਰੋ। 30 ਜਦਨ ਆ ਤੁਸੀਂ ਕਹਿੰਦੇ ਹੋ ਗਰਦਾਵਰੀਆਂ ਆਂਦੇ 15-20 ਦਿਨਾਂ 'ਚ ਹੋ ਜਾਣੀਆਂ ਨੇ, ਉਸ ਤੋਂ ਬਾਅਦ ਕਰੋ। ਲਾਈਵ ਸਟਾਕ ਦੇ ਵੀ ਪੈਸੇ ਦਿਓ, ਬਾਕੀ ਕੰਮ ਵੀ ਤੁਸੀਂ ਦੱਸੋ ਕੀ ਤੌਰ ਤਰੀਕਾ ਅਪਣਾਓਗੇ ਇਹਦੇ ਬਾਰੇ, ਪੰਜਾਬ ਜਾਣਨਾ ਚਾਹੁੰਦਾ। ਇੱਕ ਹਾਈ ਕੋਰਟ ਦੇ ਜੱਜ ਦੀ ਅਸੀਂ ਇਨਕੁਆਇਰੀ ਇਹ ਤੇ ਮੰਗਣਾ ਚਾਹੁੰਦੇ ਹਾਂ ਕਿ 250 ਕਰੋੜ ਜਿਹੜਾ ਛਕਿਆ।